ਪੰਜਾਬ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਬਾਕੀ ਪਾਰਟੀਆਂ ਨੇ ਵੀ ਆਪੋ ਆਪਣੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਉਧਰ ਦੂਜੇ ਪਾਸੇ ਮਹਾਗਠਜੋੜ ਵਿੱਚ ਤਰੇੜ ਪੈਣ ਤੋਂ ਬਾਅਦ ਇੱਕ ਦੂਜੇ ਨੂੰ ਸੱਦੇ ਅਤੇ ਸਲਾਹਾਂ ਦਾ ਦੌਰ ਲਗਾਤਾਰ ਜਾਰੀ ਹੈ। SHIROMANI AKALI DAL ਟਕਸਾਲੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਸੀਟ ਤੋਂ ਬੀਰ ਦਵਿੰਦਰ ਸਿੰਘ ਨੂੰ ਆਪਣਾ ਉਮੀਦਵਾਰ ਬਣਾ ਕੇ ਮਹਾਗਠਜੋੜ ਦੇ ਭਾਈਵਾਲਾਂ ਨੂੰ ਸੋਚਾਂ ਵਿੱਚ ਪਾ ਦਿੱਤਾ ਸੀ ਅਤੇ ਉਸ ਤੋਂ ਬਾਅਦ ਰਣਜੀਤ ਸਿੰਘ ਬ੍ਰਹਮਪੁਰਾ ਨੇ ਖਡੂਰ ਸਾਹਿਬ ਦੀ ਸੀਟ ਤੋਂ ਵੀ ਜਨਰਲ ਜੇਜੇ ਸਿੰਘ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ। ਇਸ ਤੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਸੁਖਪਾਲ ਸਿੰਘ ਖਹਿਰਾ ਨੇ ਇੱਕ ਵਾਰ ਫਿਰ ਤੋਂ SHIROMANI AKALI DAL ਟਕਸਾਲੀ ਨੂੰ ਸੱਦਾ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਯੂਨਾਈਟ ਹੋ ਕੇ ਲੋਕ ਸਭਾ ਚੋਣਾਂ ਲੜਨੀਆਂ ਚਾਹੀਦੀਆਂ ਨੇ, ਤਾਂ ਜੋ ਵਿਰੋਧੀਆਂ ਦੀਆਂ ਵੋਟਾਂ ਨਾ ਵੰਡੀਆਂ ਜਾਣ।
ਟਕਸਾਲੀ ਅਕਾਲੀ ਦਲ ਜਾਂ ਕਿਸੇ ਪਾਰਟੀ ਨੂੰ ਇਹ ਅਧਿਕਾਰ ਹੈ ਕਿ ਉਹ ਕਿਸੇ ਨੂੰ ਵੀ ਆਪਣਾ ਉਮੀਦਵਾਰ ਐਲਾਨ ਕਰ ਸਕਦੇ, ਪਰ ਅਫਸੋਸ ਦੀ ਗੱਲ ਇਹ ਆ ਕਿ ਜਦੋਂ ਪੰਜਾਬ ਜਮਹੂਰੀ ਗੱਠਜੋੜ, ਪੰਜਾਬ ਡੈਮੋਕ੍ਰੈਟਿਕ ਅਲਾਇੰਸ ਇਹ ਸੀਟ ਐਡਜਸਟਮੈਂਟ ਨੂੰ ਲੈ ਕੇ ਗੱਲਬਾਤ ਕਰ ਰਿਹਾ ਸੀ, ਜਿਹਦੇ ਵਿੱਚ ਕਿ ਟਕਸਾਲੀ ਅਕਾਲੀ ਦਲ ਵੀ ਸਾਡੇ ਨਾਲ ਦੋ ਤਿੰਨ ਰਾਊਂਡਸ ਵਿੱਚ ਸ਼ਾਮਲ ਸੀਗੇ, ਅਚਾਨਕ ਉਹਨਾਂ ਨੇ ਇੱਕ ਤਰਫਾ ਅਨੰਦਪੁਰ ਸਾਹਿਬ ਦੀ ਸੀਟ ਦਾ ਐਲਾਨ ਕਰਤਾ, ਜਿਹੜਾ ਕਿ ਬਹੁਜਨ ਸਮਾਜ ਪਾਰਟੀ ਔਰ ਟਕਸਾਲੀਆਂ ਦੇ ਵਿੱਚ ਟਸਲ ਸੀ। ਅਸੀਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਸਮਝਾਉਣ ਦੀ ਕਿ ਤੁਸੀਂ ਇੱਕ ਤਰਫਾ ਐਲਾਨ ਮਤ ਕਰੋ, ਆਪਾਂ ਕੋਈ ਨਾ ਕੋਈ ਇਸ ਦੀ ਐਡਜਸਟਮੈਂਟ, ਕੋਈ ਨਾ ਕੋਈ ਰਾਹ ਲੱਭਾਂਗੇ, ਲੇਕਿਨ ਉਹਨਾਂ ਨੇ ਇੱਕ ਪਹਿਲਾਂ ਅਨੰਦਪੁਰ ਐਲਾਨ ਕੀਤੀ ਤੇ ਹੁਣ ਕੱਲ੍ਹ ਉਹਨਾਂ ਨੇ ਖਡੂਰ ਸਾਹਿਬ ਦੀ ਸੀਟ ਦਾ ਵੀ ਇੱਕ ਤਰਫਾ ਐਲਾਨ ਕਰਤਾ। ਇਸ ਲਈ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ। ਅਸੀਂ 9 ਸੀਟਸ ਜਿਹੜੀਆਂ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਓਰੀਜਨਲ ਪਾਰਟਨਰਸ ਨੇ, ਬਹੁਜਨ ਸਮਾਜ ਪਾਰਟੀ, ਲੋਕ ਇਨਸਾਫ ਪਾਰਟੀ, ਡਾਕਟਰ ਗਾਂਧੀ ਦਾ ਪੰਜਾਬ ਮੰਚ ਤੇ ਪੰਜਾਬ ਏਕਤਾ ਪਾਰਟੀ, ਅਸੀਂ 9 ਸੀਟਸ ਪਾਰਟੀਆਂ ਨੂੰ ਵੰਡ ਦਿੱਤੀਆਂ ਨੇ। ਚਾਰ ਸੀਟਸ ਜਿਹੜੀਆਂ ਕਿ ਫਿਰੋਜ਼ਪੁਰ, ਸੰਗਰੂਰ, ਗੁਰਦਾਸਪੁਰ ਔਰ ਖਡੂਰ ਸਾਹਿਬ, ਅਸੀਂ ਹਲੇ ਵੀ ਛੱਡੀਆਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਟਕਸਾਲੀ ਵੀ ਆਪਣੀ ਇਸ ਗੱਲ ਨੂੰ ਰੀਕਨਸੀਡਰ ਕਰਨ। ਇਸ ਤੋਂ ਇਲਾਵਾ ਅਸੀਂ ਸੀਪੀਆਈ, ਸੀਪੀਐਮ, ਮੰਗਤ ਰਾਮ ਪਾਸਲਾ ਗਰੁੱਪ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ। So we want to widen the alliance, make it as strong as possible, make it as, what should I say, ਇੱਕ ਇਸ ਤਰ੍ਹਾਂ ਦਾ ਅਲਾਇੰਸ ਹੋਵੇ ਜਿਹਦੇ ਵਿੱਚ ਆਪੋਜੀਸ਼ਨ ਦੀ ਵੋਟ ਯੂਨਾਈਟ ਨਾ, ਡਿਵਾਈਡ ਨਾ ਹੋਵੇ, ਕਿਸੇ ਤਰ੍ਹਾਂ ਦੀ ਆਪੋਜੀਸ਼ਨ ਦੀ ਵੋਟ ਵੰਡੀ ਨਾ ਜਾਵੇ। ਇਸ ਲਈ ਸਾਡਾ ਫਿਰ ਸੱਦਾ ਵਾ ਟਕਸਾਲੀਆਂ ਨੂੰ ਕਿ ਆਪਣੇ ਇੱਕ ਤਰਫਾ ਐਲਾਨਾਂ ਨੂੰ ਤੁਸੀਂ ਕਾਈਂਡਲੀ ਰੀਕਨਸੀਡਰ ਕਰ ਲਓ।